ਮਾਰਿਆ ਕਿਸੇ ਨੇ ਬਘੇਲ 'ਚ ਉਹ ਬੰਦਾ ਆਰਐਸਐਸ ਦਾ, ਤੂੰ ਐਵੇਂ ਜ਼ਿੰਮੇਵਾਰੀ ਲਈ ਜਾਂਦਾ, ਡਰਾਮੇ ਕਰੀ ਜਾਂਦਾ ਆਪਣੇ ਨੰਬਰ ਬਣਾਉਣ ਨੂੰ।
ਉਹ ਕਿਹੜੀ ਗੱਲ, ਤੈਨੂੰ ਮੈਂ ਅਸਲੇ ਦੀ ਫੋਟੋ ਵੀ ਭੇਜਾਂ ਜਿਹਦੇ ਨਾਲ ਕੰਮ ਕੀਤਾ। ਮੈਂ ਤਾਂ ਉਹਦੇ ਮਰੇ ਦੀ ਫੋਟੋ ਵੀ ਦਿਖਾ ਦਊਂਗਾ ਜਦੋਂ ਕੰਮ ਹੋਇਆ, ਉਹ ਵੀ ਵੀਡੀਓ ਪਈ ਮੇਰੇ ਕੋਲ।
ਵਾਹ, ਲੈ ਦਿਖਾ ਦੇ, ਗੋਲੀ ਮਾਰਦੇ ਦਿਖਾ ਦੇ ਨਾ, ਭੇਜ ਦੇ।
ਕਾਹਤੋਂ ਸਾਲਿਓ ਆਪਣੀ ਮਿੱਟੀ ਕਰਾਉਣੀ ਤੁਸੀਂ?
ਤੁਸੀਂ ਤੁਸੀਂ ਗੋਲੀ ਮਾਰਨ ਵਾਲੇ ਵੀਡੀਓ ਬਣਾਈ ਹੋਣੀ ਨਾ, ਉਹ ਭੇਜ ਦੇ।
ਉਹ ਕਾਹਤੋਂ ਦੱਸ ਕਾਹਤੋਂ?
ਚੱਲ ਚੱਲ ਫਿਰ ਮੇਰੀ ਛੱਡ, ਪਹਿਲਾਂ ਆਪਣੀ ਗੱਲ ਦੱਸ। ਮੈਨੂੰ ਤਾਂ ਤੂੰ ਫੇਕ ਜਿਹਾ ਲੱਗਦਾ। ਮੈਂ ਐਵੇਂ ਕਿਸੇ ਨੇ ਕਿਸੇ ਨੇ ਆਰਐਸਐਸ ਦਾ ਬੰਦਾ ਮਾਰਤਾ ਹੋਣਾ ਤੇ ਤੂੰ ਜ਼ਿੰਮੇਵਾਰੀ ਲੈ ਕੇ ਆਪਣੇ ਨੰਬਰਬਾਜ਼ੀ ਕਰਨਾ ਚਾਹੁੰਦਾ, ਫੰਡ ਇਕੱਠਾ ਕਰਨਾ ਚਾਹੁੰਦਾ।
ਉਹ ਕੀ ਫੇਕ ਲੱਗਦਾ ਦੱਸ? ਉਹ ਸ਼ੇਰੇ ਪੰਜਾਬ ਬ੍ਰਿਗੇਡ ਦਾ ਮੈਂ ਬਘੇਲ ਸਿੰਘ, ਸਭ ਨੂੰ ਪਤਾ ਮੇਰੇ ਬਾਰੇ।
ਮੈਨੂੰ ਮੈਨੂੰ ਲੱਗਦਾ ਤੂੰ ਫੰਡ ਇਕੱਠਾ ਕਰਨ ਦੀ ਡਰਾਮਾ ਕਰਦਾ।
ਉਹ ਫੰਡ ਮੈਨੂੰ ਕੌਣ ਦਊਗਾ ਦੱਸ? ਤੇਰੇ ਪਾਪੇ ਨੇ ਦੇਣੇ ਮੈਨੂੰ ਫੰਡ?
ਲਈ ਜਾਂਦੇ ਆ ਤੁਸੀਂ ਆਹ ਸਿੱਖਾਂ ਤੋਂ ਪੈਸੇ, ਜਿਹੜੇ ਕੱਟੜਵਾਦੀ ਖਾਲਿਸਤਾਨੀ ਸੋਚ ਵਾਲੇ ਬੰਦੇ ਨੂੰ ਫੰਡ ਇਕੱਠਾ ਕਰਦੇ ਹੋ।
ਤੂੰ ਦਵਾ ਦੇ ਮੈਨੂੰ ਜੇ ਮਿਲਦਾ ਕਿਤੋਂ।
ਪਾਕਿਸਤਾਨੀ ਸਰਕਾਰ ਤੋਂ ਤਾਂ ਪੈਸੇ ਇਕੱਠਾ ਕਰਦੇ ਹੋ, ਹੋਰ ਕੀ ਕਰਦੇ? ਤੁਹਾਡਾ ਕੰਮ ਕੀ ਹੈ?
ਉਹ ਪਾਕਿਸਤਾਨੀ ਤੂੰ ਕਿੱਥੋਂ ਫੰਡ ਕਰਦਾ? ਹਿੰਦੁਸਤਾਨੀ ਤੋਂ?
ਮੈਂ ਤਾਂ ਹਿੰਦੁਸਤਾਨ ਦੇ ਰਹਿਣ ਵਾਲਾ।
ਫਿਰ ਮੈਂ ਪੰਜਾਬ ਦਾ ਰਹਿਣ ਵਾਲਾ ਰਹਿਣ ਵਾਲਾ, ਖਾਲਿਸਤਾਨ ਮੇਰਾ ਦੇਸ਼ ਹੈ।
ਫਿਰ ਤੂੰ ਪੰਜਾਬ ਦੇ ਲੋਕ ਕਿਉਂ, ਫਿਰ ਪੰਜਾਬ ਦੇ ਲੋਕਾਂ ਦਾ ਕਤਲ ਕਿਉਂ ਕਰਦਾ ਪਿਆ? ਜਿੰਨੇ ਗੁਰੂ ਹੋਏ ਨੇ ਸਾਰੇ ਹਿੰਦੂ ਹੀ ਹੋਏ ਨੇ। ਕੌਣ ਨੇ ਦੱਸ ਫਿਰ ਮੈਨੂੰ,
ਉਹ ਕਿਹੜਾ ਹਿੰਦੂ ਹੋਇਆ?
ਦੱਸ ਨਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੱਥੋਂ ਆਏ ਨੇ? ਪਟਨੇ ਤੋਂ ਆਏ ਨੇ।
ਹਿੰਦੂ ਕਿਵੇਂ ਹੋ ਗਏ?
ਤੁਸੀਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਹੋ, ਉਹਨਾਂ ਦੇ ਜਿੱਥੇ ਜਿਸ ਏਰੀਏ ਚੋਂ ਆਏ ਨੇ ਉਹਨਾਂ ਲੋਕਾਂ ਨੂੰ।
ਉਹ ਜਨੇਊ ਪਾਇਆ ਨੀ ਉਹਨਾਂ ਨੇ।
ਹੈ
ਤੂੰ ਇਹ ਬਿਆਨ ਦਿੰਦਾ, ਇਹਨਾਂ ਤੋਂ ਗੁਰੇਜ਼ ਕਰ, ਤੇਰੀ ਉਮਰ ਵੱਧ ਜੂਗੀ।
ਤੂੰ ਵੀ ਗੁਰੇਜ਼, ਤੂੰ ਵੀ ਗੁਰੇਜ਼ ਕਰ, ਤੁਸੀਂ ਵੀ ਗੁਰੇਜ਼ ਕਰੋ
ਤੈਨੂੰ ਲਾਸਟ ਵਾਰਨਿੰਗ ਦੇ ਰਿਹਾ, ਇਹ ਤੋਂ ਬਾਅਦ ਦੱਸਾਂਗੇ ਨਹੀਂ, ਸਿੱਧਾ ਕੰਮ ਕਰਾਂਗੇ ਆ ਕੇ ਤੇਰਾ।
ਤੁਸੀਂ।
ਕੀ ਲੈਣ ਦੇਣਾ?
ਦਾ ਤੇਰੀ ਗੱਲ ਸਹੀ ਆ, ਤੂੰ ਫੇਕ ਬੰਦਾ ਲੱਗਦਾ ਮੈਨੂੰ ਤਾਂ ਤੂੰ। ਐਵੇਂ ਮਾਰ ਮਾ- ਮਾਰਿਆ ਕਿਸੇ ਨੇ ਬਘੇਲ 'ਚ ਉਹ ਬੰਦਾ ਆਰਐਸਐਸ ਦਾ, ਤੂੰ ਐਵੇਂ ਜ਼ਿੰਮੇਵਾਰੀ ਲਈ ਜਾਂਦਾ, ਡਰਾਮੇ ਕਰੀ ਜਾਂਦਾ ਆਪਣੇ ਨੰਬਰ ਬਣਾਉਣ ਨੂੰ।
ਉਹ ਫੇਕ ਨੂੰ ਦੱਸ ਮੈਂ ਕਿ ਆਉਣਾ, ਮੈਂ ਇਹ ਹੀ ਗੱਲ ਕਰਦਾ। ਉਹ ਕਿਹੜੀ ਗੱਲ, ਤੈਨੂੰ ਮੈਂ ਅਸਲੇ ਦੀ ਫੋਟੋ ਵੀ ਭੇਜਾਂ ਜਿਹਦੇ ਨਾਲ ਕੰਮ ਕੀਤਾ, ਫਿਰ ਚੰਗਾ ਰਹੇਗਾ।
ਭੇਜ ਦੇ, ਦਿਖਾ ਦਿਖਾ,
ਦੇਖ ਲੈ, ਮੈਂ ਤਾਂ ਉਹਦੇ ਮਰੇ ਦੀ ਫੋਟੋ ਵੀ ਦਿਖਾ ਦਊਂਗਾ ਜਦੋਂ ਕੰਮ ਹੋਇਆ, ਉਹ ਵੀ ਵੀਡੀਓ ਪਈ ਮੇਰੇ ਕੋਲ।
ਵਾਹ, ਲੈ ਦਿਖਾ ਦੇ, ਗੋਲੀ ਮਾਰਦੇ ਦਿਖਾ ਦੇ ਨਾ, ਭੇਜ ਦੇ।
ਕਾਹਤੋਂ ਸਾਲਿਓ ਆਪਣੀ ਮਿੱਟੀ ਕਰਾਉਣੀ ਤੁਸੀਂ?
ਤੁਸੀਂ ਤੁਸੀਂ ਗੋਲੀ ਮਾਰਨ ਵਾਲੇ ਵੀਡੀਓ ਬਣਾਈ ਹੋਣੀ ਨਾ, ਉਹ ਭੇਜ ਦੇ।
ਉਹ ਕਾਹਤੋਂ ਦੱਸ ਕਾਹਤੋਂ?
ਚੱਲ ਚੱਲ ਫਿਰ ਗੋਲੀ ਮਾਰਦੇ ਵੀਡੀਓ ਬਣਾਈ ਹੋਣੀ ਨਾ, ਗੋਲੀ ਮਾਰਦੇ ਦੀ ਵੀਡੀਓ ਬਣਾਈ ਹੋਣੀ ਹੈ ਨਾ ਆਪਾਂ,
ਹੈਂ? ਹਾਂ ਹਾਂ, ਕੋਈ ਨੀ, ਉਹ ਵੀ ਕਰਾਂਗੇ ਛੇਤੀ, ਜਦ ਤੱਕ ਟੈਨਸ਼ਨ ਕਾਹਤੋਂ ਲੈਂਦਾ।
ਹਨਾ, ਬਣਾਈ ਹੋਣੀ ਨਾ, ਭੇਜ ਦੇ।
ਪਰ ਜਿਹੜਾ ਮੈਂ ਤੈਨੂੰ ਸਮਝਾਉਣਾ ਚਾਹ ਰਿਹਾ ਉਹ ਇਹ ਗੱਲ ਆ, ਤੂੰ ਤਿਆਰ ਰਹਿ ਹੁਣ।
ਮੇਰੀ ਛੱਡ, ਪਹਿਲਾਂ ਆਪਣੀ ਗੱਲ ਦੱਸ। ਮੈਨੂੰ ਤਾਂ ਤੂੰ ਫੇਕ ਜਿਹਾ ਲੱਗਦਾ। ਮੈਂ ਐਵੇਂ ਕਿਸੇ ਨੇ ਕਿਸੇ ਨੇ ਆਰਐਸਐਸ ਦਾ ਬੰਦਾ ਮਾਰਤਾ ਹੋਣਾ ਤੇ ਤੂੰ ਜ਼ਿੰਮੇਵਾਰੀ ਲੈ ਕੇ ਆਪਣੇ ਨੰਬਰਬਾਜ਼ੀ ਕਰਨਾ ਚਾਹੁੰਦਾ, ਫੰਡ ਇਕੱਠਾ ਕਰਨਾ ਚਾਹੁੰਦਾ।
ਉਹ ਕੀ ਫੇਕ ਲੱਗਦਾ ਦੱਸ? ਉਹ ਸ਼ੇਰੇ ਪੰਜਾਬ ਬ੍ਰਿਗੇਡ ਦਾ ਮੈਂ ਬਘੇਲ ਸਿੰਘ, ਸਭ ਨੂੰ ਪਤਾ ਮੇਰੇ ਬਾਰੇ।
ਮੈਨੂੰ ਮੈਨੂੰ ਲੱਗਦਾ ਤੂੰ ਫੰਡ ਇਕੱਠਾ ਕਰਨ ਦੀ ਡਰਾਮਾ ਕਰਦਾ।
ਉਹ ਫੰਡ ਮੈਨੂੰ ਕੌਣ ਦਊਗਾ ਦੱਸ? ਤੇਰੇ ਪਾਪੇ ਨੇ ਦੇਣੇ ਮੈਨੂੰ ਫੰਡ?
ਲਈ ਜਾਂਦੇ ਆ ਤੁਸੀਂ ਆਹ ਸਿੱਖਾਂ ਤੋਂ ਪੈਸੇ, ਜਿਹੜੇ ਕੱਟੜਵਾਦੀ ਖਾਲਿਸਤਾਨੀ ਸੋਚ ਵਾਲੇ ਬੰਦੇ ਨੂੰ ਫੰਡ ਇਕੱਠਾ ਕਰਦੇ ਹੋ।
ਤੂੰ ਦਵਾ ਦੇ ਮੈਨੂੰ ਜੇ ਮਿਲਦਾ ਕਿਤੋਂ।
ਪਾਕਿਸਤਾਨ ਤੋਂ ਫੰਡ ਇਕੱਠਾ ਕਰਦੇ ਹੋ।
ਅਸੀਂ ਫੁੱਦੂ ਆ, ਮੈਂ ਬੰਦਾ ਮਾਰ ਕੇ ਵੀ ਠੋਕਿਆ ਜ਼ਿੰਮੇਵਾਰੀ ਚੱਕਾਂਗੇ।
ਪਾਕਿਸਤਾਨੀ ਸਰਕਾਰ ਤੋਂ ਤਾਂ ਪੈਸੇ ਇਕੱਠਾ ਕਰਦੇ ਹੋ, ਹੋਰ ਕੀ ਕਰਦੇ? ਤੁਹਾਡਾ ਕੰਮ ਕੀ ਹੈ?
ਉਹ ਪਾਕਿਸਤਾਨੀ ਤੂੰ ਕਿੱਥੋਂ ਫੰਡ ਕਰਦਾ? ਹਿੰਦੁਸਤਾਨੀ ਤੋਂ?
ਮੈਂ ਤਾਂ ਹਿੰਦੁਸਤਾਨ ਦੇ ਰਹਿਣ ਵਾਲਾ।
ਫਿਰ ਮੈਂ ਪੰਜਾਬ ਦਾ ਰਹਿਣ ਵਾਲਾ ਰਹਿਣ ਵਾਲਾ, ਖਾਲਿਸਤਾਨ ਮੇਰਾ ਦੇਸ਼ ਹੈ।
ਫਿਰ ਤੂੰ ਪੰਜਾਬ ਦੇ ਲੋਕ ਕਿਉਂ, ਫਿਰ ਪੰਜਾਬ ਦੇ ਲੋਕਾਂ ਦਾ ਕਤਲ ਕਿਉਂ ਕਰਦਾ ਪਿਆ?
ਤੁਸੀਂ ਸਾਲੇ ਰਹਿੰਦੇ ਤੁਸੀਂ ਪੰਜਾਬ ਚੋਂ, ਜਵਾਕ ਤੁਹਾਡੇ ਹਿੰਦੀ ਬੋਲਦੇ ਆ। ਹੈਂ, ਪੰਜਾਬ ਦੇ ਤੁਸੀਂ ਸਕੇ ਨਹੀਂ ਹੋਏ, ਭਈਏ ਤੁਹਾਨੂੰ ਤੁਹਾਡੇ ਭਾ ਲੱਗਦੇ ਆ।
ਤੈਨੂੰ ਜ਼ਿਆਦਾ ਪ ਤੈਨੂੰ ਨਹੀਂ, ਆਪਾਂ ਨੂੰ ਜ਼ਿਆਦਾ ਪਤਾ ਵੀ ਆਪਣੇ ਸਾਡੇ ਜਵਾਕ ਹਿੰਦੀ ਬੋਲਦੇ, ਪੰਜਾਬੀ ਬੋਲਦੇ ਆ।
ਤੇਰੀ ਗੱਲਾਂ ਸੁਣੀਆਂ ਮੈਂ, ਜਿਹੜਾ ਤੂੰ ਗੰਦ ਬੋਲਦਾ ਮੂੰਹੋਂ।
ਨਹੀਂ ਨਹੀਂ, ਤੈਨੂੰ ਜ਼ਿਆਦਾ ਪਤਾ।
ਓਏ ਕਾਲੀਆਂ ਕਾਹਦੀਆਂ ਗੱਲਾਂ ਕਰੀ ਜਾਂਦਾ।
ਪਹਿਲਾਂ ਇੱਕ ਗੱਲ ਦੱਸ, ਆਪਾਂ ਨੂੰ ਜ਼ਿਆਦਾ ਪਤਾ ਆਪਣੇ ਜਵਾਕ ਪੰਜਾਬੀ ਬੋਲਦੇ ਕਿ ਹਿੰਦੀ ਬੋਲਦੇ ਆ?
ਉਹ ਮੈਨੂੰ ਤੇਰੇ ਸਾਰੇ ਟੱਬਰ ਦਾ ਪਤਾ, ਦੇਖ, ਟਾਈਮ ਨਹੀਂ ਲੱਗਦਾ ਹੁੰਦਾ ਟੱਬਰ ਤੱਕ ਜਾਣ ਨੂੰ ਵੀ। ਤੈਨੂੰ ਇਸ ਵਾਸਤੇ ਫੋਨ ਕੀਤਾ, ਬਾਜ ਆ ਜਾ ਆਪਣੇ ਕੰਮਾਂ ਤੋਂ।
ਫਿਰ ਆਪ ਨਹੀਂ ਨਹੀਂ, ਫਿਰ ਕਹਿੰਦੇ ਹੋ।
ਠੀਕ ਆ, ਪੰਜਾਬ ਨਾਲ ਖੜ, ਪੰਜਾਬ ਦੇ ਹਿੱਤਾਂ 'ਚ ਖੜ। ਇਹ ਜਿਹੜੇ ਤੂੰ ਕੰਮ ਕਰੇਗਾ, ਤੈਨੂੰ ਨਰਕਾਂ ਵੱਲ ਧੱਕਣਗੇ।
ਨਹੀਂ, ਫਿਰ ਤੁਸੀਂ ਹਿੰਦੂ ਮਾਰੋ ਤੇ ਫਿਰ ਨਾਲ ਕਹਿੰਦੇ ਤੁਹਾਡੇ ਨਾਲ ਖੜੀਏ, ਹਿੰਦੂਆਂ ਦੇ ਕਾਤਲਾਂ ਦੇ ਨਾਲ ਖੜ ਜਾਈਏ ਅਸੀਂ ਲੋਕ।
ਕਿ ਕਿਹੜਾ ਹਿੰਦੂ ਮਾਰਿਆ ਦੱਸ? ਕਿਹੜਾ ਨਜਾਇਜ਼ ਹਿੰਦੂ ਮਾਰਿਆ?
ਆ ਤੂੰ ਆਪ ਹੀ ਤੂੰ ਆਪ ਹੀ ਕਹਿੰਦਾ ਮੈਂ ਆਰ ਐਸ ਦਾ ਬੰਦਾ ਮਾਰਤਾ ਤੇ ਤੇਰੇ ਨਾਲ ਖੜ ਜਾ ਮੈਂ?
ਸੁਣ, ਸੂਬਾ ਸਰਹੰਦ ਹਿੰਦੂ ਸੀ? ਬੇਅੰਤਾ ਬੁੱਚੜ ਹਿੰਦੂ ਸੀ?
ਨਹੀਂ ਨਹੀਂ, ਮੈਨੂੰ ਇਹ ਦੱਸ ਨਾ, ਸੂਰੀ ਸੂਰੀ ਮਾਰਿਆ ਆਰ ਐਸ।
ਮਾਰੇ ਤਾਂ ਇਹ ਵੀ ਆ। ਉਹ ਧਰਮ ਨਾਲ ਨਹੀਂ ਕਿਸੇ ਦਾ ਸਾਡਾ ਵੈਰ ਵਿਰੋਧ, ਜਿਹੜਾ ਗੰਦ ਪਾਊਗਾ ਉਹਦਾ ਸੌਦਾ ਲੱਗੂਗਾ।
ਤੂੰ ਪਹਿਲਾਂ ਜ਼ਿਆਦਾ ਪਿੱਛੇ ਗੱਲ ਨਾ ਕਰ, ਤੂੰ ਆਹੀ ਲਾ ਲਾ, ਤੂੰ ਕਹਿੰਦਾ ਮੈਂ ਆਰ ਐਸ ਐਸ ਦਾ ਬੰਦਾ ਮਾਰਤਾ, ਮਾਰ ਤੂੰ ਕਹਿੰਦਾ ਪਹਿਲਾਂ ਆਪਣੇ ਮੂੰਹ ਮੈਨੂੰ।
ਤੁਹਾਨੂੰ ਸੁਣ, ਜੇ ਮੈਂ ਕੱਲ ਕਹਾਂ ਵੀ ਰਾਮ ਦਾ ਮੈਂ ਪੁਤਲਾ ਫੂਕਣਾ, ਮੇਰੀ ਗੱਲ ਸੁਣ, ਮੈਂ ਕਹਾਂ ਕਿ ਵੀ ਰਾਵਣ ਬਹੁਤ ਚੰਗਾ ਸੀਗਾ, ਮੈਂ ਰਾਮ ਦਾ ਪੁਤਲਾ ਫੂਕਣਾ, ਤੂੰ ਫੂਕਣ ਦੇ ਦੇਗਾ?
ਨਹੀਂ, ਉਹਨੂੰ ਤੂੰ ਮਾਰਤਾ, ਸਾਡੇ ਹਿੰਦੂ ਭਰਾ ਨੂੰ ਮਾਰਤਾ ਸੀ, ਤੇਰੇ ਨਾਲ ਖੜ ਜੀ ਹੈਂ? ਹੈਂ, ਬਿਲਕੁਲ ਨਹੀਂ ਫੂਕਣ ਦਾਂਗਾ।
ਤੁਸੀਂ ਸਾਲਿਓ ਚਾਰ ਬੰਦੇ ਇਕੱਠੇ ਹੋ ਕੇ ਸੰਤਾਂ ਦਾ ਪੁਤਲਾ ਫੂਕਣ ਲੱਗ ਜਾਂਦੇ ਹੋ, ਉਹ ਕਿੰਨੀ ਕੁ ਚੰਗੀ ਗੱਲ ਆ?
ਨਹੀਂ, ਉਹਨੇ ਜਿਹਨੂੰ ਤੂੰ ਗੋਲੀ ਮਾਰੀ ਉਹਨੇ ਫੂਕਤਾ? ਜਵਾਬ ਦੇਣਾ ਨਾਲੇ ਸੰਤ, ਨਾਲੇ ਕਿਹੜੇ ਸੰਤਾਂ ਦਾ ਪੁਤਲਾ ਫੂਕਤਾ ਦੱਸੀ ਮੈਨੂੰ।
ਉਹਨੇ ਉਹ ਬਈਆਂ ਨਾਲ ਨਹੀਂ ਰਲ ਕੇ ਚੱਲਦਾ ਸੀ? ਉਹ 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 ਬਈਆਂ ਉਹ ਬਈਆਂ ਨਾਲ ਨਹੀਂ ਰਲ ਕੇ ਚੱਲਦਾ ਸੀ? ਉਹਦੇ ਪਿਓ ਨੇ ਲੱਡੂ ਨਹੀਂ ਵੰਡੇ ਸੀ?
ਉਹ ਛੱਡ, ਬੱਸ ਬੱਸ ਕਰ, ਬੱਸ ਕਰ, ਤੁਹਾਨੂੰ ਇਹ ਲਵੇ ਹੋਰ ਚਾਹੀਦਾ ਨਹੀਂ ਆ।
ਫਿਰ ਉਹੀ ਗੱਲਾਂ ਦੇਖ, ਓਏ ਸਭ ਜਾਣਦਾ ਮੈਂ ਵੀ।
ਉਹ ਭਈਆਂ ਨਾਲ ਨਹੀਂ ਚੱਲਦਾ ਸੀਗਾ, ਉਹਨਾਂ ਨਹੀਂ ਚੱਲਦਾ ਨਾ। ਫਿਰ ਇੱਕ ਗੱਲ ਦੱਸ, ਹੈਂ, ਜਿੰਨੇ ਗੁਰੂ ਹੋਏ ਨੇ ਸਾਰੇ ਹਿੰਦੂ ਹੀ ਹੋਏ ਨੇ, ਕੌਣ ਨੇ ਦੱਸ ਫਿਰ ਮੈਨੂੰ।
ਉਹ ਕਿਹੜਾ ਹਿੰਦੂ ਹੋਇਆ?
ਦੱਸ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੱਥੋਂ ਆਏ ਨੇ? ਪਟਨੇ ਤੋਂ ਆਏ ਨੇ।
ਹਿੰਦੂ ਕਿਵੇਂ ਹੋ ਗਏ?
ਤੁਸੀਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਉਹਨਾਂ ਦੇ ਜਿੱਥੇ ਜਿਸ ਏਰੀਏ ਚੋਂ ਆਏ ਨੇ ਉਹਨਾਂ ਲੋਕਾਂ ਨੂੰ, ਹੈਂ।
ਉਹ ਜਨੇਊ ਪਾਇਆ ਨਹੀਂ ਉਹਨਾਂ ਨੇ, ਜਨੇਊ ਉਹਨਾਂ ਨੇ ਪਾਇਆ ਨਹੀਂ ਹੈ। ਉਹ ਕਹਿੰਦੇ ਨਾ ਮੈਂ ਹਿੰਦੂ ਨਾ ਮੈਂ ਮੁਸਲਮਾਨ।
ਨਾ ਜਨੇਊ ਪਵਾਇਆ ਸੀਗਾ, ਉਹ ਪਵਾਇਆ ਸੀ ਵੀ ਅਕਲ ਹੁੰਦੀ ਨਹੀਂ ਉਹ, ਆਪਾਂ ਲੱਗ ਜਾਂਦੇ ਗਿਆਨ ਦੇਣ, ਵੰਡਣ ਲੱਗ ਜਾਂਦੇ ਆ ਸਿਰਫ ਪੈਸੇ ਇਕੱਠੇ ਕਰਨ ਵਾਸਤੇ।
ਓਏ ਗਿਆਨ ਤੂੰ ਕਿਹੜਾ ਵੰਡ ਰਿਹਾ?
ਤੇ ਤੂੰ ਕੀ ਵੰਡ ਰਿਹਾ ਉਹ ਦੱਸੀ ਮੈਨੂੰ, ਕੀ ਕਰ ਰਿਹਾ
ਸਾਰੇ ਮੁਸਲਮਾਨਾਂ ਨੂੰ ਵੀ ਕਹੋ ਫਿਰ ਤੁਹਾਡੇ ਭਰਾ ਨੇ ਉਹ।
ਹੈਂ?
ਮੁਸਲਮਾਨ ਵੀ ਤਾਂ ਹਿੰਦੂਆਂ ਚੋਂ ਆਏ ਫਿਰ, ਜਾਂ ਹਿੰਦੂ ਮੁਸਲਮਾਨਾਂ ਚੋਂ ਆਏ ਨੇ। ਇਹ ਕਿਹੜੀਆਂ ਗੱਲਾਂ ਨੇ ਤੇਰੀਆਂ?
ਹੋਰ ਕੀ ਨੇ ਦੱਸ ਤੂੰ ਮੈਨੂੰ, ਇਹ ਗੱਲ ਦਾ ਜਵਾਬ ਦੇ ਨਾ ਮੈਨੂੰ।
ਤੂੰ ਚੰਗਾ ਬਣ ਚੰਗਾ। ਆ ਜਿਹੜੇ ਫਿਰਕੂ ਜਿਹੇ ਬਿਆਨ ਦਿੰਦਾ, ਇਹਨਾਂ ਤੋਂ ਗੁਰੇਜ਼ ਕਰ, ਤੇਰੀ ਉਮਰ ਵੱਧ ਜੂਗੀ।
ਤੂੰ ਵੀ ਗੁਰੇਜ਼, ਤੂੰ ਵੀ ਗੁਰੇਜ਼ ਕਰ, ਤੁਸੀਂ ਵੀ ਗੁਰੇਜ਼ ਕਰੋ,
ਤੈਨੂੰ ਲਾਸਟ ਵਾਰਨਿੰਗ ਦੇ ਰਿਹਾ, ਇਹ ਤੋਂ ਬਾਅਦ ਦੱਸਾਂਗੇ ਨਹੀਂ, ਸਿੱਧਾ ਕੰਮ ਕਰਾਂਗੇ ਆ ਕੇ ਤੇਰਾ।
ਤੁਸੀਂ ਵੀ ਗੁਰੇਜ਼ ਕਰੋ, ਫਿਰ ਕਹਿੰਦੇ ਹੋ
ਸਭ ਪਤਾ ਮੈਨੂੰ ਤੂੰ ਕਿੱਥੇ ਜਾਂਦਾ, ਕੀ ਕਰਦਾ। ਠੀਕ ਆ, ਮੈਂ ਹੋਰ ਬਾਹਲੀ ਗੱਲ ਨਹੀਂ ਕਰਨੀ।
ਫਿਰ ਤੁਸੀਂ ਵੀ ਮੈਂ
ਚਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।